Bhai Nand Lal Ji ਨੂੰ ਸਿੱਖ ਧਰਮ ਵਿੱਚ ਉਹੀ ਸਥਾਨ ਪ੍ਰਾਪਤ ਹੈ ਜੋ ਭਾਈ ਗੁਰਦਾਸ ਜੀ ਨੂੰ ਹੈ। ਭਾਈ ਨੰਦ ਲਾਲ ਜੀ ਵੀ ਭਾਈ ਗੁਰਦਾਸ ਜੀ ਵਾਂਗ ਅਰਬੀ, ਫਾਰਸੀ ਤੇ ਪਰਸ਼ੀਅਨ ਦੇ ਬਹੁਤ ਉੱਚ ਕੋਟੀ ਦੇ ਵਿਦਵਾਨ ਅਤੇ ਗੁਰਮਤਿ ਦੇ ਗੂੜ੍ਹ ਗਿਆਨਵਾਨ ਸਨ। ਉਹਨਾਂ ਨੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਿੱਚ ਆਪਣਾ ਉੱਘਾ ਯੋਗਦਾਨ ਪਾਇਆ। ਇਹੀ ਕਾਰਨ ਹੈ ਕਿ ਗੁਰਬਾਣੀ ਤੇ ਭਾਈ ਗੁਰਦਾਸ ਜੀ ਦੀ ਰਚਨਾ ਤੋਂ ਬਾਅਦ ਤੀਜੀ ਰਚਨਾ ਭਾਈ ਨੰਦ ਲਾਲ ਜੀ ਦੀ ਹੈ, ਜਿਸ ਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਕੀਰਤਨ ਕਰਨ ਦੀ ਪੰਥ ਵੱਲੋਂ ਪ੍ਰਵਾਨਗੀ ਹੈ। ਭਾਈ ਨੰਦ ਲਾਲ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਬਵੰਜਾ ਦਰਬਾਰੀ ਕਵੀਆਂ ਵਿੱਚੋਂ ਅਰਬੀ ਫਾਰਸੀ ਦੇ ਨਿਹਾਇਤ ਸਨਮਾਨਿਤ ਕਵੀ ਸਨ। ਇਹਨਾਂ ਦਾ ਜਨਮ ਸੋਲਾਂ ਸੌ ਤੇਤੀ ਈਸਵੀ ਨੂੰ ਗਜ਼ਨੀ ਵਿੱਚ ਸ਼੍ਰੀ ਛੱਜੂ ਰਾਮ ਖੱਤਰੀ ਦੇ ਘਰ ਹੋਇਆ। ਛੱਜੂ ਰਾਮ ਜੀ ਵੀ ਅਰਬੀ ਫਾਰਸੀ ਦੇ ਚੰਗੇ ਵਿਦਵਾਨ ਸਨ। ਭਾਈ ਨੰਦ ਲਾਲ ਜੀ ਦੇ ਨਾਮ ਨਾਲ ਗੋਇਆ ਤਖੱਲਸ ਲਾਇਆ ਜਾਂਦਾ ਹੈ, ਇਸ ਲਈ ਉਹਨਾਂ ਨੂੰ ਨੰਦ ਲਾਲ ਗੋਇਆ ਵੀ ਆਖਿਆ ਜਾਂਦਾ ਹੈ। ਭਾਈ ਨੰਦ ਲਾਲ ਜੀ ਨੇ ਆਪਣੀ ਬੰਦਗੀਨਾਮਾ ਰੂਪੀ ਕਵਿਤਾ ਰਾਹੀਂ ਸਿੱਖ ਧਰਮ ਦਾ ਸਹੀ ਰੂਪ ਪੇਸ਼ ਕੀਤਾ, ਜਿਸ ਤੋਂ ਖੁਸ਼ ਹੋ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਨੰਦ ਲਾਲ ਜੀ ਦੇ ਬੰਦਗੀਨਾਮਾ ਨੂੰ ਜ਼ਿੰਦਗੀਨਾਮਾ ਦਾ ਨਾਂ ਦੇ ਦਿੱਤਾ। ਭਾਈ ਨੰਦ ਲਾਲ ਜੀ ਦਾ ਵਿਆਹ ਇੱਕ ਸ਼ਰਧਾਲੂ ਸਿੱਖ ਘਰਾਣੇ ਦੀ ਲੜਕੀ ਨਾਲ ਹੋਇਆ। ਘਰ ਵਿੱਚ ਗੁਰਬਾਣੀ ਦੇ ਪਾਠ ਨੇ ਭਾਈ ਨੰਦ ਲਾਲ ਜੀ ਨੂੰ ਸਿੱਖ ਧਰਮ ਵੱਲ ਇਸ ਤਰ੍ਹਾਂ ਪ੍ਰੇਰਿਤ ਕੀਤਾ ਕਿ ਹਮੇਸ਼ਾ ਲਈ ਗੁਰੂ ਘਰ ਦੇ ਸ਼ਰਧਾਲੂ ਹੀ ਨਹੀਂ ਬਣੇ, ਸਗੋਂ ਪੂਰਨ ਤੌਰ ਤੇ ਗੁਰਮਤਿ ਵੀ ਗ੍ਰਹਿਣ ਕਰ ਲਈ। ਆਪ ਜੀ ਨੇ ਆਪਣੀ ਸੁਪਤਨੀ ਸਹਿਤ ਅਨੰਦਪੁਰ ਸਾਹਿਬ ਪਹੁੰਚ ਕੇ ਗੁਰੂ ਜੀ ਦੇ ਦਰਸ਼ਨ ਕੀਤੇ। ਗੁਰੂ ਜੀ ਦੇ ਦਰਸ਼ਨ, ਨਾਮ ਬਾਣੀ ਦਾ ਪ੍ਰਵਾਹ, ਸੰਗਤ, ਲੰਗਰ ਆਦਿ ਇਹਨਾਂ ਸਭ ਚੀਜ਼ਾਂ ਨੇ ਭਾਈ ਨੰਦ ਲਾਲ ਜੀ ਨੂੰ ਬਹੁਤ ਪ੍ਰਭਾਵਿਤ ਕੀਤਾ ਤੇ ਉਹ ਗੁਰੂ ਚਰਨਾਂ ਦੇ ਭੋਰੇ ਬਣ ਗਏ। ਕੁਝ ਚਿਰ ਅਨੰਦਪੁਰ ਸਾਹਿਬ ਵਿੱਚ ਰਹਿਣ ਉਪਰੰਤ ਆਪ ਔਰੰਗਜ਼ੇਬ ਦੇ ਦਰਬਾਰ ਵਿੱਚ ਪੁੱਜੇ ਤੇ ਉੱਥੇ ਦਰਬਾਰੀ ਦੀ ਨੌਕਰੀ ਕਰਨ ਲੱਗੇ। ਭਾਈ ਨੰਦ ਲਾਲ ਜੀ ਅਰਬੀ, ਫਾਰਸੀ ਤੇ ਪਰਸ਼ੀਅਨ ਆਦਿ ਭਾਸ਼ਾਵਾਂ ਦੇ ਚੰਗੇ ਵਿਦਵਾਨ ਸਨ ਤੇ ਕੁਰਾਨ ਸ਼ਰੀਫ ਦੇ ਅਰਥ ਬੜੇ ਬਾਕਮਾਲ ਢੰਗ ਨਾਲ ਕਰਦੇ ਸਨ। ਔਰੰਗਜ਼ੇਬ ਨੇ ਐਸੇ ਮਹਾਨ ਵਿਦਵਾਨ ਆਦਮੀ ਨੂੰ ਇਸਲਾਮ ਧਰਮ ਵਿੱਚ ਲਿਆਉਣਾ ਚਾਹਿਆ ਤੇ ਉਸ ਉੱਪਰ ਇਸ ਲਈ ਦਬਾਅ ਪਾਉਣ ਲੱਗਾ। ਭਾਈ ਨੰਦ ਲਾਲ ਜੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆਸ਼ਿਕ ਹੋ ਚੁੱਕੇ ਸਨ, ਇਸ ਲਈ ਉਹ ਕਿਸੇ ਹੋਰ ਧਰਮ ਨੂੰ ਧਾਰਨ ਕਰਨ ਬਾਰੇ ਸੋਚ ਵੀ ਨਹੀਂ ਸਨ ਸਕਦੇ। ਉਹ ਨਿਰਾਸ਼ ਹੋ ਨੌਕਰੀ ਛੱਡ ਕੇ ਹਮੇਸ਼ਾ ਲਈ ਅਨੰਦਪੁਰ ਸਾਹਿਬ ਪਰਤ ਆਏ। ਇੱਥੇ ਉਹ ਗੁਰੂ ਚਰਨਾਂ ਵਿੱਚ ਰਹਿੰਦੇ ਹੋਏ ਸੇਵਾ ਸਿਮਰਨ ਕਰਨ ਲੱਗੇ ਤੇ ਸਿੱਖੀ ਸਿਧਾਂਤਾਂ ਵਿੱਚ ਪਰਪੱਕ ਹੋਣ ਲੱਗੇ। ਭਾਈ ਨੰਦ ਲਾਲ ਜੀ ਨੂੰ ਗੁਰੂ ਚਰਨਾਂ ਨਾਲ ਅਜਿਹਾ ਪ੍ਰੇਮ ਲੱਗਾ ਕਿ ਉਹ ਅੰਮ੍ਰਿਤਧਾਰੀ ਹੋ ਕੇ ਖਾਲਸਾ ਰਹਿਤ ਬਹਿਤ ਦੇ ਧਾਰਨੀ ਹੋ ਗਏ ਤੇ ਨੰਦ ਲਾਲ ਤੋਂ ਨੰਦ ਸਿੰਘ ਬਣ ਗਏ। ਪਰ ਇਤਿਹਾਸ ਵਿੱਚ ਉਹਨਾਂ ਦਾ ਨਾਮ ਆਮ ਕਰਕੇ ਭਾਈ ਨੰਦ ਲਾਲ ਜੀ ਹੀ ਆਉਂਦਾ ਹੈ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਨਾਂਦੇੜ ਵਿਖੇ ਸਤਾਰਾਂ ਸੌ ਅੱਠ ਈਸਵੀ ਵਿੱਚ ਜੋਤੀ ਜੋਤ ਸਮਾਏ ਤਾਂ ਉਸ ਸਮੇਂ ਭਾਈ ਨੰਦ ਲਾਲ ਜੀ ਉੱਥੇ ਹੀ ਸਨ। ਬਾਅਦ ਵਿੱਚ ਉਹ ਮੁਲਤਾਨ ਵਿਖੇ ਆ ਗਏ ਤੇ ਸਤਾਰਾਂ ਸੌ ਤੇਰਾਂ ਈਸਵੀ ਨੂੰ ਇੱਥੇ ਹੀ ਅਕਾਲ ਚਲਾਣਾ ਕਰ ਗਏ। ਭਾਈ ਨੰਦ ਲਾਲ ਜੀ ਦੀਆਂ ਕੁੱਲ ਦਸ ਰਚਨਾਵਾਂ ਉਪਲਬਧ ਹਨ, ਜਿਨ੍ਹਾਂ ਵਿੱਚੋਂ ਇੱਕ ਹਿੰਦੀ ਵਿੱਚ ਹੈ ਤੇ ਬਾਕੀ ਨੌ ਫਾਰਸੀ ਵਿੱਚ ਹਨ, ਜਿਵੇਂ ਕਿ ਦੀਵਾਨ ਗੋਇਆ, ਜ਼ਿੰਦਗੀਨਾਮਾ, ਜੋਤ ਵਿਕਾਸ, ਗੰਜਨਾਮਾ, ਤੌਸੀਫ ਓ ਸਿਨਾ, ਅਰਜੁਲ ਅਲਫਾਜ਼, ਦਸਤੂਰ ਅਲ ਇਨਸ਼ਾ, ਰਹਿਤਨਾਮਾ ਤੇ ਤਨਖਾਹਨਾਮਾ, ਜੋਤ ਵਿਕਾਸੀ। ਭਾਈ ਨੰਦ ਲਾਲ ਜੀ ਦੀਆਂ ਰਚਨਾਵਾਂ ਵਿੱਚ ਅਕਾਲ ਪੁਰਖ, ਗੁਰੂ ਅਤੇ ਸ਼ਬਦ ਪ੍ਰਤੀ ਉਹਨਾਂ ਦੇ ਵਿਚਾਰ ਗੁਰਮਤਿ ਦੇ ਅਨੁਸਾਰ ਉਸੇ ਤਰ੍ਹਾਂ ਮੇਲ ਖਾਂਦੇ ਹਨ ਜਿਵੇਂ ਗੁਰੂ ਸਾਹਿਬ ਜੀ ਨੇ ਗੁਰਬਾਣੀ ਵਿੱਚ ਦਰਸਾਏ ਹਨ। ਵਾਹਿਗੁਰੂ ਵਿੱਚ ਅਟਲ ਵਿਸ਼ਵਾਸ ਤੇ ਉਸ ਦਾ ਸਿਮਰਨ ਗੁਰਬਾਣੀ ਦਾ ਮੁੱਖ ਸਿਧਾਂਤ ਹੈ। ਭਾਈ ਨੰਦ ਲਾਲ ਜੀ ਵੀ ਵਾਹਿਗੁਰੂ ਦੇ ਸਿਮਰਨ ਨੂੰ ਮਨੁੱਖੀ ਜ਼ਿੰਦਗੀ ਦਾ ਤੱਤ ਸਮਝਦੇ ਹਨ। ਉਹਨਾਂ ਨੇ ਬੰਦਗੀਨਾਮਾ ਵਾਹਿਗੁਰੂ ਦੀ ਯਾਦ ਤੇ ਉਸ ਦੀ ਵਡਿਆਈ ਵਿੱਚ ਹੀ ਲਿਖਿਆ ਹੈ। ਸੰਗਤ ਦੀ ਮਹਾਨਤਾ ਦੱਸਦੇ ਹੋਏ ਭਾਈ ਨੰਦ ਲਾਲ ਜੀ ਸਾਧ ਸੰਗਤ ਨੂੰ ਗਰੀਬਾਂ ਤੇ ਨਿਮਾਣਿਆਂ ਦੀ ਟੇਕ ਸਮਝਦੇ ਹਨ। ਉਹਨਾਂ ਅਨੁਸਾਰ ਮਨੁੱਖ ਸੌ ਸਾਲਾਂ ਦੀ ਤਪੱਸਿਆ ਨਾਲ ਵੀ ਜੋ ਕੁਝ ਪ੍ਰਾਪਤ ਨਹੀਂ ਕਰ ਸਕਦਾ, ਉਹ ਸਾਧ ਸੰਗਤ ਵਿੱਚ ਬੈਠ ਕੇ ਪ੍ਰਭੂ ਦੀ ਕਿਰਪਾ ਸਦਕਾ ਪਲਾਂ ਵਿੱਚ ਹੀ ਪ੍ਰਾਪਤ ਕਰ ਸਕਦਾ ਹੈ। ਗੁਰੂ ਦੀ ਲੋੜ ਦੀ ਮਹਾਨਤਾ ਨੂੰ ਸਪਸ਼ਟ ਕਰਦਿਆਂ ਹੋਇਆਂ ਭਾਈ ਨੰਦ ਲਾਲ ਜੀ ਆਖਦੇ ਹਨ ਕਿ ਗੁਰੂ ਉਹ ਹੈ ਜਿਸ ਦੀ ਬਾਣੀ ਸੁਣਿਆਂ ਵਾਹਿਗੁਰੂ ਦੀ ਯਾਦ ਸਾਡੇ ਮਨਾਂ ਵਿੱਚ ਵਸ ਜਾਏ। ਅਜਿਹੇ ਗੁਰੂ ਦੀ ਸੰਗਤ ਨਾਲ ਵਾਹਿਗੁਰੂ ਦਾ ਇਸ਼ਕ ਦਿਲਾਂ ਵਿੱਚ ਉਤਪੰਨ ਹੁੰਦਾ ਹੈ ਤੇ ਜ਼ਿੰਦਗੀ ਦੀ ਹਕੀਕਤ ਦਾ ਪਤਾ ਲੱਗਦਾ ਹੈ। ਇਸ ਲਈ ਮਨੁੱਖ ਦਾ ਵਾਹਿਗੁਰੂ ਦੀ ਪ੍ਰਾਪਤੀ ਲਈ ਗੁਰੂ ਦੀ ਸੰਗਤ ਵਿੱਚ ਬੈਠਣਾ ਅਤੀ ਜ਼ਰੂਰੀ ਹੈ। ਭਾਈ ਨੰਦ ਲਾਲ ਜੀ ਨੇ ਗੁਰਮਤਿ ਦੇ ਇੱਕ ਹੋਰ ਮਹੱਤਵਪੂਰਨ ਸਿਧਾਂਤ ਦਾ ਜ਼ਿਕਰ ਕੀਤਾ ਕਿ ਗੁਰਮਤਿ ਵਿੱਚ ਬਹੁ ਦੇਵਵਾਦ ਦੀ ਕੋਈ ਥਾਂ ਨਹੀਂ। ਗੁਰਮਤਿ ਤੋਂ ਅਣਜਾਣ ਲੋਕਾਂ ਦੇ ਮਨਾਂ ਵਿੱਚ ਗੁਰੂ ਸਾਹਿਬਾਨਾਂ ਦੀ ਗਿਣਤੀ ਦਸ ਹੋਣਾ ਉਹਨਾਂ ਦੇ ਮਨਾਂ ਵਿੱਚ ਸ਼ੰਕੇ ਉਤਪੰਨ ਕਰ ਸਕਦਾ ਹੈ। ਪਰ ਭਾਈ ਜੀ ਆਖਦੇ ਹਨ ਕਿ ਗੁਰੂ ਸਾਹਿਬ ਜੀ ਦਸ ਹੁੰਦੇ ਹੋਏ ਵੀ ਇੱਕ ਸਨ। ਗੁਰੂ ਨਾਨਕ ਦੀ ਗੱਦੀ ਦੇ ਨੌ ਉੱਤਰਾਧਿਕਾਰੀ ਗੁਰੂ ਸਾਹਿਬਾਨ ਗੁਰੂ ਨਾਨਕ ਜੀ ਦਾ ਹੀ ਰੂਪ ਸਨ। ਇਹਨਾਂ ਵਿੱਚੋਂ ਇਹਨਾਂ ਵਿੱਚ ਕੋਈ ਵੀ ਭਿੰਨਤਾ ਨਹੀਂ ਸੀ। ਭਾਈ ਨੰਦ ਲਾਲ ਜੀ ਗੁਰਮਤਿ ਦੇ ਇੱਕ ਹੋਰ ਮਹੱਤਵਪੂਰਨ ਸਿਧਾਂਤ ਸ਼ਬਦ ਜਾਂ ਗੁਰਬਾਣੀ ਦੇ ਅਧਿਐਨ ਨੂੰ ਵੀ ਬਹੁਤ ਜ਼ਰੂਰੀ ਸਮਝਦੇ ਹਨ। ਉਹਨਾਂ ਅਨੁਸਾਰ ਗੁਰਬਾਣੀ ਦਾ ਅਧਿਐਨ ਵਾਹਿਗੁਰੂ ਦੇ ਨਾਮ ਦਾ ਜਿੰਦਰਾ ਖੋਲ੍ਹਣ ਲਈ ਇੱਕ ਚਾਬੀ ਦਾ ਕੰਮ ਕਰਦਾ ਹੈ ਅਤੇ ਜਦੋਂ ਮਨੁੱਖ ਨੂੰ ਇਹ ਖਜ਼ਾਨਾ ਪ੍ਰਾਪਤ ਹੋ ਜਾਂਦਾ ਹੈ ਤਾਂ ਉਹ ਕਈ ਤਰ੍ਹਾਂ ਦੇ ਦੁੱਖਾਂ ਮੁਸੀਬਤਾਂ ਤੋਂ ਫਾਰਗ ਹੋ ਜਾਂਦਾ ਹੈ। ਉਸ ਉੱਤੇ ਅਤੇ ਉਸ ਦੇ ਪਰਿਵਾਰ ਉੱਤੇ ਵਾਹਿਗੁਰੂ ਦੀ ਰਹਿਮਤ ਦਾ ਮੀਂਹ ਵਰਦਾ ਹੈ।
ਉਹ ਅਕਸਰ ਲਿਖਦੇ ਹਨ, ਅਜ ਤੁਫੈਲੇ ਸਾਂ ਖੁਦਾ ਰਾ ਦੀਦਾ ਅਮ ਦੀਦਾ ਅਮ ਓ ਦੀਦਾ ਅਮ ਓ ਦੀਦਾ ਅਮ। ਭਾਵ ਗੁਰਬਾਣੀ ਰਾਹੀਂ ਮਨੁੱਖ ਨੂੰ ਅਜਿਹੀ ਦੌਲਤ ਨਸੀਬ ਹੋ ਜਾਂਦੀ ਹੈ ਕਿ ਉਸ ਨੂੰ ਤੁਹਾਥੋਂ ਕੋਈ ਖੋਹ ਨਹੀਂ ਸਕਦਾ। ਗੁਰਬਾਣੀ ਆਪਣੇ ਆਪੇ ਦੀ ਪਹਿਚਾਣ ਕਰਵਾਉਂਦੀ ਹੈ ਤੇ ਜਿਹੜਾ ਆਪਣੇ ਆਪੇ ਦੀ ਪਹਿਚਾਣ ਕਰ ਲੈਂਦਾ ਹੈ, ਉਹ ਸਭ ਪ੍ਰਕਾਰ ਦੇ ਦੁੱਖਾਂ ਤੋਂ ਛੁਟਕਾਰਾ ਪਾ ਲੈਂਦਾ ਹੈ। ਅੰਮ੍ਰਿਤ ਵੇਲੇ ਦੀ ਮਹਾਨਤਾ ਨੂੰ ਸਪਸ਼ਟ ਕਰਦੇ ਹੋਏ ਭਾਈ ਨੰਦ ਲਾਲ ਜੀ ਲਿਖਦੇ ਹਨ ਕਿ ਜੋ ਅੰਮ੍ਰਿਤ ਵੇਲੇ ਸਤਸੰਗਤ ਵਿੱਚ ਨਹੀਂ ਜਾਂਦਾ, ਉਹ ਵੱਡਾ ਤਨਖਾਹਦਾਰ ਹੈ। ਪ੍ਰਾਤਹਿ ਕਾਲ ਸਤਸੰਗ ਨਾ ਜਾਵੈ, ਤਨਖਾਹ ਬਹੁ ਵੱਡਾ ਕਹਾਵੈ। ਸੋ ਭਾਈ ਨੰਦ ਲਾਲ ਜੀ ਦੀ ਕਵਿਤਾ ਗੁਰਮਤਿ ਦਾ ਵਿਸ਼ਲੇਸ਼ਣ ਕਰਦੀ ਹੈ। ਭਾਈ ਨੰਦ ਲਾਲ ਜੀ ਦੀ ਕਵਿਤਾ ਰਾਹੀਂ ਗੁਰਮਤਿ ਦੀ ਸੋਝੀ ਪਾਉਣ ਤੇ ਇਸ ਦਾ ਰਸ ਮਾਣਨ ਲਈ ਜੇ ਸਿੱਖਾਂ ਨੂੰ ਫਾਰਸੀ ਵੀ ਪੜ੍ਹਨੀ ਪਏ ਤਾਂ ਇਹ ਬੜਾ ਸਸਤਾ ਸੌਦਾ ਹੈ। ਸੋ ਇਸ ਨਾਲ ਸਾਡਾ ਵਿਰਸਾ ਵੀ ਬਚਿਆ ਰਹੇਗਾ ਤੇ ਅੱਗੇ ਲਈ ਸਾਨੂੰ ਉਤਸ਼ਾਹ ਵੀ ਮਿਲੇਗਾ।